जब जुल्फें तेरी, उड़ी जब जब जुल्फें तेरी, कंवारियों का दिल मचले। दादाजी की छड़ी हूँ मैं, आगे पीछे खड़ी हूँ मैं, दादाजी की छड़ी हूँ मैं, आगे पीछे खड़ी हूँ। ਕੋਈ ਮੇਰੇ ਵਰਗੀ ਹੋਣੀ ਵੇ, ਮੈਨੂੰ ਮਾਣ ਜਵਾਨੀ ਦਾ। ਹਰ ਕੋਈ ਆਸ਼ਿਕ ਹੋਇਆ ਫਿਰਦਾ ਵੇ ਮੇਰੀ ਅੱਖ ਮਸਤਾਨੀ ਦਾ।
ਛੋਟੇ ਬੱਚਿਆਂ ਦੇ ਜੀਵਨ ਨੂੰ ਆਕਾਰ ਦੇਣ ਵਿੱਚ ਦਾਦਾ-ਦਾਦੀ ਦੀ ਅਨਮੋਲ ਭੂਮਿਕਾ ਦਾ ਸਨਮਾਨ ਕਰਨ ਲਈ ਪੀਡਬਲਯੂਐਸ ਅਰਲੀ ਈਅਰਜ਼ dhanguroad pathankot ਵਿਖੇ ਦਾਦਾ-ਦਾਦੀ ਦਿਵਸ ਬਹੁਤ ਉਤਸ਼ਾਹ ਤੇ ਪਿਆਰ ਨਾਲ ਮਨਾਇਆ ਗਿਆ। ਇਹ ਸਮਾਗਮ ਪਿਆਰ, ਬੁੱਧੀ ਅਤੇ ਪਰਿਵਾਰਿਕ ਕਦਰਾਂ-ਕੀਮਤਾਂ ਪ੍ਰਤੀ ਭਾਵਨਾਤਮਕ ਸ਼ਰਧਾਂਜਲੀ ਸੀ। ਇਸ ਮੌਕੇ ਬੋਲਦੇ ਹੋਏ ਪੀਡਬਲਯੂਐਸ ਅਰਲੀ ਈਅਰਜ਼ ਦੇ ਡਾਇਰੈਕਟਰ ਸੰਨੀ ਮਹਾਜਨ ਕਿਹਾ ਹੈ ਕਿ ਦਾਦਾ-ਦਾਦੀ ਦੁਆਰਾ ਦਿੱਤਾ ਗਿਆ ਪਿਆਰ, ਬੁੱਧੀ ਅਤੇ ਜੀਵਨ ਮੁੱਲ ਬੱਚਿਆਂ ਦੇ ਜੀਵਨ ਨੂੰ ਇਸ ਤਰ੍ਹਾਂ ਅਮੀਰ ਬਣਾਉਂਦੇ ਹਨ ਕਿ ਕੋਈ ਵੀ ਕਿਤਾਬ ਨਹੀਂ ਸਿਖਾ ਸਕਦੀ। ਇਸੇ ਤਰ੍ਹਾਂ ਹੀ ਸ਼੍ਰੀਮਤੀ ਓਸ਼ਨ ਮਹਾਜਨ ਨੇ ਸਾਂਝਾ ਕੀਤਾ ਹੈ ਕਿ ਦਾਦਾ-ਦਾਦੀ ਪੀੜ੍ਹੀਆਂ ਵਿਚਕਾਰ ਇੱਕ ਪੁਲ ਹਨ, ਪਰੰਪਰਾਵਾਂ ਨੂੰ ਜ਼ਿੰਦਾ ਰੱਖਦੇ ਹਨ ਅਤੇ ਨਿਰਸਵਾਰਥ ਪਿਆਰ ਨਾਲ ਦਿਲਾਂ ਨੂੰ ਪਾਲਦੇ ਹਨ। ਪ੍ਰਿੰਸੀਪਲ ਸ਼੍ਰੀਮਤੀ ਇਸ਼ਾਨੀ ਰਾਣਾ ਨੇ ਕਿਹਾ ਹੈ ਕਿ ਸਾਡੇ ਸਕੂਲ ਵਿੱਚ ਅਸੀਂ ਧੀਰਜ, ਕਹਾਣੀਆਂ ਅਤੇ ਪਿਆਰ ਰਾਹੀਂ ਬੱਚਿਆਂ ਦੇ ਮਨਾਂ ਨੂੰ ਆਕਾਰ ਦੇਣ ਵਿੱਚ ਦਾਦਾ-ਦਾਦੀ ਦੀ ਭੂਮਿਕਾ ਦੀ ਦਿਲੋਂ ਕਦਰ ਕਰਦੇ ਹਾਂ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
Good morning, everyone. I, Ishani Raina, Headmistress PWS Early Years, want to share that we celebrated Grandparents' Day to cherish the special bond between little children and their grandparents. They are the keepers and nurturers as they nurture the little children with their unconditional love. This was our way to give gratitude to the grandparents and to keep the spirit of togetherness alive. Thank you so much.